ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਇਹ ਸਤਰਾਂ ਜਲੰਧਰ ਸ਼ਹਿਰ ਦੇ ਵਾਸੀ ਇੱਕ ਪਰਿਵਾਰ ਨੇ ਸੱਚ ਕਰ ਵਿਖਾਈਆਂ ਨੇ। ਇਹ ਪਰਿਵਾਰ ਗੁਰੂ ਘਰ ਦੇ ਨਾਲ ਜੁੜਿਆ ਹੋਇਆ ਹੈ ਅਤੇ ਘਰ ਦੇ ਵਿੱਚ ਧੀ ਜੰਮਣ ਤੇ ਉਸ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। ਢੋਲ ਢਮੱਕੇ ਦੇ ਨਾਲ ਪਰਿਵਾਰ ਮਾਂ ਧੀ ਨੂੰ ਸਭ ਤੋਂ ਪਹਿਲਾਂ ਹਸਪਤਾਲ ਤੋਂ ਸਿੱਧਾ ਗੁਰਦੁਆਰਾ ਸਾਹਿਬ ਲੈ ਕੇ ਪਹੁੰਚਿਆ ਤੇ ਮੱਥਾ ਟਿਕਾ ਕੇ ਰੱਬ ਦਾ ਸ਼ੁਕਰਾਨਾ ਅਦਾ ਕੀਤਾ। ਫਿਰ ਗਾਜੇ ਵਾਜੇ ਦੇ ਨਾਲ ਮਾਂ ਧੀ ਨੂੰ ਡੋਲੀ ਵਾਂਗ ਸਜਾਈ ਕਾਰ ਵਿੱਚ ਬਿਠਾ ਕੇ ਘਰ ਲਿਆਂਦਾ ਗਿਆ। ਪੂਰੇ ਪਰਿਵਾਰ ਵਿੱਚ ਖੁਸ਼ੀ ਦਾ ਮਾਹੌਲ ਹੈ। ਧੀ ਦੇ ਪਿਤਾ ਨੇ ਇਸ ਮੌਕੇ ਕਿਹਾ ਕਿ ਉਸ ਨੂੰ ਬਹੁਤ ਖੁਸ਼ੀ ਹੈ ਕਿ ਧੀ ਦੇ ਰੂਪ ਵਿੱਚ ਰੱਬ ਨੇ ਉਸ ਦੀ ਝੋਲੀ ਵਿੱਚ ਦਾਤ ਪਾਈ ਹੈ ਤੇ ਉਸਨੇ ਆਪਣੀ ਧੀ ਦਾ ਨਾਂ ਸਰਗੁਣ ਰੱਖਿਆ ਹੈ।
ਨੂੰ ਮੇਰੇ ਘਰੇ ਬੇਟੀ ਨੇ ਜਨਮ ਲਿਆ, ਠੀਕ ਹੈ। ਸਾਰਿਆਂ ਦੀ ਆਸ ਸੀਗੀ ਕਿ ਚਲੋ ਬੇਟਾ ਹੈਗਾ, ਬੇਟਾ ਹੈਗਾ। ਮੇਰੀ ਪਹਿਲਾਂ ਹੀ ਸੀਗਾ ਕਿ ਨਹੀਂ, ਮੈਨੂੰ ਬੇਟੀ ਹੀ ਚਾਹੀਦੀ ਹੈ। ਧੀ ਹੋਈ, ਡੈਡੀ ਨੇ ਬਹੁਤ ਵਧੀਆ ਉਪਰਾਲਾ ਕੀਤਾ, ਸਾਰਿਆਂ ਨੂੰ ਇਕੱਲੇ ਇਕੱਲੇ ਰਿਸ਼ਤੇਦਾਰਾਂ ਨੂੰ ਬੁਲਾਇਆ ਅਤੇ ਬਹੁਤ ਜ਼ਿਆਦਾ ਇਕੱਠ ਸੀਗਾ ਅਤੇ ਮੈਨੂੰ ਬਹੁਤ ਖੁਸ਼ੀ ਇਸ ਚੀਜ਼ ਦੀ। ਅਸੀਂ ਉਹਨੂੰ ਵਧੀਆ ਪੜ੍ਹਾਈ ਲਿਖਾਈ ਦੇਵਾਂਗੇ, ਠੀਕ ਹੈ, ਉਹਨੂੰ ਵਧੀਆ ਸੰਸਕਾਰ ਦੇਵਾਂਗੇ, ਠੀਕ ਹੈ, ਅਤੇ ਉਹਨੂੰ ਜੋ ਵੀ ਮਤਲਬ ਉਹਦੇ ਫਿਊਚਰ ਡਰੀਮਸ ਹੋਣਗੇ, ਉਹ ਅਸੀਂ ਪੂਰੇ ਕਰਨ ਦੀ ਕੋਸ਼ਿਸ਼ ਕਰਾਂਗੇ।
ਉਧਰ ਆਪਣੀ ਪੋਤੀ ਦਾ ਸ਼ਾਨਦਾਰ ਸਵਾਗਤ ਕਰਨ ਵਾਲੇ ਪਰਮਜੀਤ ਸਿੰਘ ਨੇ ਦੱਸਿਆ ਕਿ ਉਹ ਰੱਬ ਦੇ ਬਹੁਤ ਸ਼ੁਕਰਗੁਜ਼ਾਰ ਨੇ, ਜਿਸ ਨੇ ਸਤਾਈ ਸਾਲ ਬਾਅਦ ਪਰਿਵਾਰ ਦੇ ਵਿੱਚ ਧੀ ਦੀ ਸੁਲੱਖਣੀ ਦਾਤ ਦਿੱਤੀ ਹੈ। ਉਹਨਾਂ ਕਿਹਾ ਕਿ ਉਹ ਆਪਣੀ ਪੋਤੀ ਦੀ ਪਰਵਰਿਸ਼ ਅਤੇ ਉਸ ਨੂੰ ਪੜ੍ਹਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡਣਗੇ।
ਸਾਰੇ ਸਾਡੇ ਘਰ ਵੱਡੀਆਂ ਭਰਜਾਈਆਂ ਨੇ, ਛੋਟੀ ਭਰਜਾਈ ਨੇ ਪੂਰਾ ਮੈਨੂੰ ਪੂਰਨ ਸਹਿਯੋਗ ਦਿੱਤਾ ਵੀ ਸਾਡੇ ਘਰ ਪਹਿਲਾ ਜੀ ਕੋਈ ਵੀ ਆਏਗਾ, ਬੇਟਾ ਆਏਗਾ ਜਾਂ ਬੇਟੀ ਆਏਗੀ, ਪਰ ਅਸੀਂ ਉਹਨੂੰ ਪੂਰਨ ਤੌਰ 'ਤੇ ਗਾਜੇ ਵਾਜੇ ਨਾਲ ਲੈ ਕੇ ਆਵਾਂਗੇ, ਕਿਉਂਕਿ ਸਾਡੇ ਘਰ ਦੇ ਵਿੱਚ ਇਹ ਸਤਾਈ ਸਾਲਾਂ ਬਾਅਦ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਬਖਸ਼ਿਸ਼ ਦਿੱਤੀ ਹੈ ਧੀ ਦੀ। ਅਸੀਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਕੀਤਾ ਗੁਰਦੁਆਰਾ ਸਾਹਿਬ ਵਿਖੇ ਜਾ ਕੇ। ਸਾਡੀ ਆਪਣੀ ਸੋਚ ਹੈਗੀ ਹੈ, ਬੱਚੀ ਦਾ ਵਧੀਆ ਵਧੀਆ ਭਵਿੱਖ ਦੇਖਾਂਗੇ, ਪੜ੍ਹਾਈ ਕਰਾਵਾਂਗੇ। ਜਿੱਦਾਂ ਸਾਡੇ ਅੱਗੇ ਬੱਚੇ ਸਕੂਲਾਂ 'ਚ ਪੜ੍ਹ ਰਹੇ ਨੇ, ਵਧੀਆ ਸਕੂਲਾਂ 'ਚ ਪੜ੍ਹ ਰਹੇ ਨੇ, ਦੋਹਤੀਆਂ ਪੋਤੀਆਂ ਬੜੇ ਵਧੀਆ ਸਕੂਲਾਂ 'ਚ ਪੜ੍ਹ ਰਹੀਆਂ ਨੇ, ਇਸੇ ਤਰ੍ਹਾਂ ਅਸੀਂ ਵਧੀਆ ਕੁਆਲੀਫਿਕੇਸ਼ਨ ਦਿਆਂਗੇ ਬੱਚਿਆਂ ਨੂੰ, ਕਿਉਂਕਿ ਆਉਣ ਵਾਲਾ ਉਹਨਾਂ ਦਾ ਭਵਿੱਖ ਜਿਹੜਾ ਉਜਵਲਾ ਹੋ ਸਕੇ।
ਸੋ ਆਪਣੇ ਘਰ ਜੰਮੀ ਧੀ ਦਾ ਸ਼ਾਨਦਾਰ ਸਵਾਗਤ ਕਰਕੇ ਇਸ ਪਰਿਵਾਰ ਨੇ ਸੱਚਮੁੱਚ ਸਮਾਜ ਨੂੰ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਧੀਆਂ ਵੀ ਮੁੰਡਿਆਂ ਵਾਂਗ ਪਰਿਵਾਰ ਦਾ ਨਾਂ ਰੌਸ਼ਨ ਕਰ ਸਕਦੀਆਂ ਨੇ ਤੇ ਕਰਦੀਆਂ ਵੀ ਨੇ, ਬਸ਼ਰਤੇ ਬਿਨਾਂ ਭੇਦਭਾਵ ਦੇ ਧੀਆਂ ਨੂੰ ਚੰਗੀ ਪਰਵਰਿਸ਼ ਤੇ ਚੰਗੀ ਜ਼ਿੰਦਗੀ ਜਿਉਣ ਦਾ ਮੌਕਾ ਦਿੱਤਾ ਜਾਵੇ। Prabhmeet Singh, P T C News, Jalandhar.